ਨੱਕੋ ਨੱਕ ਹਰੀ ਬੂਟੀ ਦੇ ਨਾਲ ਭਰੀ ਡਰੇਨ ਦੀਆਂ ਤਸਵੀਰਾਂ ਬਠਿੰਡਾ ਜ਼ਿਲ੍ਹੇ ਦੇ ਵਿੱਚ ਲੰਘਦੀ ਲਸਾੜਾ ਡਰੇਨ ਦੀਆਂ ਨੇ, ਜੋ ਪੰਜਾਬ ਸਰਕਾਰ ਅਤੇ ਨਹਿਰੀ ਵਿਭਾਗ ਦੀ ਨਲਾਇਕੀ ਦੀ ਹਕੀਕਤ ਬਿਆਨ ਕਰ ਰਹੀ ਹੈ। ਇੱਕ ਪਾਸੇ ਜਿੱਥੇ ਪੰਜਾਬ ਦੇ ਕਈ ਜ਼ਿਲ੍ਹੇ ਹੜ੍ਹਾਂ ਦੀ ਮਾਰ ਹੇਠ ਨੇ, ਉੱਥੇ ਹੀ ਲਸਾੜਾ ਡਰੇਨ ਦੇ ਨੇੜਲੇ ਪਿੰਡਾਂ ਦੇ ਲੋਕਾਂ 'ਚ ਸਹਿਮ ਦਾ ਮਾਹੌਲ ਹੈ, ਜਿਨ੍ਹਾਂ ਨੂੰ ਇਹ ਡਰ ਸਤਾ ਰਿਹਾ ਹੈ ਕਿ ਜੇ ਪਿੱਛੋਂ ਪਾਣੀ ਆ ਗਿਆ ਤਾਂ ਉਹਨਾਂ ਦੀ ਤਬਾਹੀ ਪੱਕੀ ਹੈ। ਇਲਜ਼ਾਮ ਇਹ ਵੀ ਹੈ ਕਿ ਕਈ ਸਾਲਾਂ ਤੋਂ ਡਰੇਨ ਦੀ ਸਫਾਈ ਕਰਵਾਈ ਹੀ ਨਹੀਂ ਗਈ ਤੇ ਜੇ ਹੁਣ ਵੀ ਸਰਕਾਰ ਤੇ ਪ੍ਰਸ਼ਾਸਨ ਨਾ ਜਾਗਿਆ ਤਾਂ ਜਿਵੇਂ ਦੇ ਹਾਲਾਤ ਬਣੇ ਹੋਏ ਨੇ, ਪਾਣੀ ਆਉਣ ਕਾਰਨ ਸਥਿਤੀ ਬੇਕਾਬੂ ਹੋ ਸਕਦੀ ਹੈ।
ਡਰ ਤਾਂ ਜੀ ਬਹੁਤ ਹੈਗਾ। ਹੁਣ ਜੇ ਪਿੱਛੇ ਹੜ੍ਹ ਆਏ ਹੋਏ ਆ, ਕਈ ਜ਼ਿਲ੍ਹਿਆਂ ਦੇ ਵਿੱਚ ਹੜ੍ਹ ਆਏ ਹੋਏ ਹਨ ਤੇ ਘਰ ਡੁੱਬ ਚੁੱਕੇ ਆ, ਫਸਲਾਂ ਤਬਾਹ ਹੋ ਚੁੱਕੀਆਂ ਨੇ। ਜੇ ਸਾਡਾ ਉਹ ਪਾਣੀ ਸਾਡੇ ਵੱਲ ਆਉਂਦਾ ਸਾਰਾ ਪਿੱਛੇ ਤੋਂ ਤੇ ਅੱਗੇ ਵੀ ਟੁੱਟਣ ਦਾ ਖਦਸ਼ਾ ਹੈਗਾ ਜੀ।
ਡਰ ਦਾ ਮਾਹੌਲ ਕਿੰਨਾ ਬਣਿਆ ਪਿੰਡਾਂ ਦੇ ਵਿੱਚ ਹੜ੍ਹ ਨੂੰ ਲੈ ਕੇ?
ਡਰ ਦਾ ਮਾਹੌਲ ਬਹੁਤ ਹੈ ਜੀ। ਜੇ ਹੁਣ ਪਾਣੀ ਇਹਦੇ 'ਚ ਆ ਰਿਹਾ ਜੀ, ਪਿੱਛੇ ਤੋਂ ਭਰ ਰਹੀ ਹੈ ਜੀ, ਜੇ ਜ਼ਿਆਦਾ ਭਰ ਗਈ ਤਾਂ ਟੁੱਟ ਸਕਦਾ ਜੀ ਪਾਣੀ, ਫਸਲਾਂ ਤਬਾਹ ਹੋ ਜਾਣਗੀਆਂ। ਜਿਵੇਂ ਪਿੱਛੇ ਮਾਹੌਲ ਬਣਿਆ, ਸਾਡੇ ਵੀ ਉਹੀ ਬਣ ਸਕਦਾ ਜੀ। ਇਸ ਟਾਈਮ ਇਹੀ ਹਾਲਾਤ ਹੈ ਜੀ। ਹੁਣ ਕੇਰਾਂ ਪਾਣੀ ਇਹਦੇ ਵਿੱਚ ਬਹੁਤ ਘੱਟ ਹਜੇ ਤਾਂ, ਹਜੇ ਪਿੱਛੇ ਤੋਂ ਪਾਣੀ ਨਹੀਂ ਆਇਆ। ਜੇਕਰ ਇਹਦੇ 'ਚ ਪਾਣੀ ਪੂਰਾ ਆਉਂਦਾ ਤਾਂ ਇੱਧਰ ਪਿੰਡਾਂ ਦੇ ਵਿੱਚ ਟੁੱਟ ਸਕਦਾ ਜੀ।
ਉਧਰ ਇਹਨਾਂ ਹਾਲਾਤਾਂ ਦੇ ਮੱਦੇਨਜ਼ਰ ਲੋਕਾਂ ਦਾ ਕਹਿਣਾ ਹੈ ਕਿ ਸਰਕਾਰ ਦੇ ਵੱਲੋਂ ਹਰ ਬਰਸਾਤੀ ਮੌਸਮ ਦੇ ਵਿੱਚ ਸੂਬੇ ਦੇ ਬਰਸਾਤੀ ਨਾਲਿਆਂ ਅਤੇ ਡਰੇਨਾਂ ਦੀ ਸਫਾਈ ਦੇ ਲਈ ਜੋ ਲੱਖਾਂ ਰੁਪਏ ਦਾ ਫੰਡ ਜਾਰੀ ਕਰਨ ਦੇ ਦਾਅਵੇ ਕੀਤੇ ਜਾਂਦੇ ਨੇ, ਉਹ ਫੰਡ ਜਾਂਦਾ ਕਿੱਧਰ ਹੈ? ਇਸ ਬਾਰੇ ਲੋਕਾਂ ਨੂੰ ਸ਼ੰਕਾ ਹੈ ਕਿ ਜੇ ਫੰਡ ਜਾਰੀ ਹੁੰਦਾ ਹੈ ਤਾਂ ਫਿਰ ਡਰੇਨਾਂ ਦੀ ਸਫਾਈ ਕਿਉਂ ਨਹੀਂ ਹੁੰਦੀ? ਲੋਕਾਂ ਦੀ ਮੰਗ ਹੈ ਕਿ ਇਸ ਦੀ ਵੀ ਜਾਂਚ ਹੋਣੀ ਚਾਹੀਦੀ ਹੈ।
ਕਿ ਜਿਹੜੀਆਂ ਇਹਦੀਆਂ ਗ੍ਰਾਂਟਾਂ ਆਉਂਦੀਆਂ, ਉਹ ਜਾਂਚ ਦਾ ਵਿਸ਼ਾ ਜੀ, ਉਹ ਜਾਂਚ ਕਰਨੀ ਚਾਹੀਦੀ ਆ। ਆਪਾਂ ਸਰਕਾਰ ਅੱਗੇ ਬੇਨਤੀ ਕਰਦੇ ਆ ਵੀ ਇਸ ਵਿਸ਼ੇ ਤੇ ਜਾਂਚ ਹੋਣੀ ਚਾਹੀਦੀ ਆ।
ਤੁਹਾਡੀ ਕਿੰਨੀ ਉਮਰ ਹੋ ਗਈ, ਸਫਾਈ ਹੁੰਦੀ ਕਦੋਂ ਵੇਖੀ ਤੁਸੀਂ?
ਮੇਰੀ ਚਾਲੀ ਸਾਲ ਦੀ ਉਮਰ ਹੋ ਗਈ ਜੀ, ਠੀਕ ਆ।
ਹੂੰ
ਚਲੋ ਆਪਾਂ ਦਸ ਸਾਲ ਦੀ ਉਮਰ 'ਚ ਸੁਰਤ ਸੰਭਾਲ ਲੈਣੇ ਆ। ਆਪਾਂ ਕਦੇ ਦੇਖਿਆ ਨਹੀਂ ਜੀ ਇੱਥੇ ਕੋਈ ਬੰਦਾ ਕਦੇ ਕੋਈ ਕਹੀ ਚੱਕੀ ਲਾਉਂਦਾ ਵੀ ਦੇਖਿਆ ਹੋਵੇ।
ਹੂੰ।
ਹੁਣ ਇਹਦੇ ਕੀ ਹਾਲਾਤ ਨੇ ਜੀ ਹੁਣ?
ਮਾੜੇ ਹਾਲਾਤ ਆ ਜੀ ਜਮਾ। ਇੱਥੋਂ ਮਾੜਾ ਮਾੜਾ ਦਾ ਗਾਹਾਂ ਕੁਝ ਵੀ ਨਹੀਂ ਦਿੰਦਾ। ਛੋਟੇ ਪੁਲ ਆ ਗਏ, ਇੱਥੇ ਦਾ ਵੱਡੇ ਪੁਲ ਆ, ਜਿਹੜੇ ਰਸਤੇ ਪਿੰਡਾਂ ਨੂੰ ਜਾਂਦੇ ਆ ਉਹ ਛੋਟੇ ਪੁਲ ਆ ਸਾਰੇ ਭਰੇ ਪਏ ਜੀ।
ਹੈਰਾਨੀ ਵਾਲੀ ਗੱਲ ਇਹ ਹੈ ਕਿ ਹੜ੍ਹਾਂ ਦੇ ਕਾਰਨ ਕਰੀਬ ਅੱਧਾ ਪੰਜਾਬ ਰੁੜ੍ਹ ਚੱਲਿਆ, ਪਰ ਇਹਨਾਂ ਹਾਲਾਤਾਂ ਦੇ ਬਾਵਜੂਦ ਨਹਿਰੀ ਵਿਭਾਗ ਕੁੰਭਕਰਨੀ ਨੀਂਦ ਤੋਂ ਨਹੀਂ ਜਾਗ ਰਿਹਾ ਅਤੇ ਡਰੇਨਾਂ ਦੀ ਸਫਾਈ ਦੇ ਲਈ ਅਜੇ ਤੱਕ ਕੋਈ ਚਾਰਾਜੋਈ ਨਹੀਂ ਕੀਤੀ ਗਈ। ਲੋੜ ਹੈ ਕਿ ਫੌਰਨ ਇਸ ਡਰੇਨ ਦੀ ਸਫਾਈ ਕਰਵਾਈ ਜਾਏ ਤਾਂ ਜੋ ਪਿੱਛੋਂ ਜੇਕਰ ਪਾਣੀ ਆਉਂਦਾ ਹੈ ਤਾਂ ਪਾਣੀ ਅੱਗੇ ਲੰਘ ਜਾਏ ਤੇ ਲੋਕਾਂ ਨੂੰ ਪਾਣੀ ਦੀ ਮਾਰ ਤੋਂ ਬਚਾਇਆ ਜਾ ਸਕੇ। ਬਠਿੰਡਾ ਤੋਂ ਮਨੀਸ਼ ਗਰਗ ਦੀ ਰਿਪੋਰਟ, PTC News.